ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫਿਰ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆ ਜਿਹੜੇ ਤੁਹਾਨੂੰ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਦਿਖਾ ਰਹੇ ਹਾਂ। ਸੋ ਜਿਸ ਨੂੰ ਵੀ ਇਹ ਸੂਟ ਪਸੰਦ ਹੈ ਜੀ, ਕਿਸੇ ਵੀ ਕਲਰ ਕੰਬੀਨੇਸ਼ਨ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜੇ ਬਣਾ ਸਕਦੇ ਹੋ। ਸੋ ਇਹ ਅਲੱਗ-ਅਲੱਗ ਸਟੱਫ ਦੇ ਉੱਪਰ ਹੈ ਜੀ, ਜਿਵੇਂ ਕਿ ਜਾਰਜਟ ਹੈ, ਸੋ ਸੈਮੀ ਕਰੇਪ ਹੈ, ਸੈਮੀ ਕਰੇਪ ਹੈ, ਫਾਈਨ ਵਾਲੀ ਕਰੇਪ ਹੈ ਜਿਹੜੀ ਅਸੀਂ ਸੈਮੀ ਦੇ ਵਿੱਚ ਆਉਂਦੀ ਹੈ, ਸੋ ਉਹਨੂੰ ਲਾਉਂਦੇ ਹਾਂ। ਕਈ ਵਾਰ ਕੋਈ ਜਿਹੜਾ ਕਰੇਪ ਨੂੰ, ਸੈਮੀ ਨੂੰ ਪਿਓਰ ਕਰੇਪ ਕਹਿੰਦਾ ਹੈ, ਸੋ ਉਹ ਨਹੀਂ ਹੈਗੀ ਜੀ, ਪਿਓਰ ਕਰੇਪ ਨਹੀਂ ਹੈਗੀ। ਅਸੀਂ ਜੇ ਪਿਓਰ ਤੋਂ ਜਿਹੜੀ ਨੀਚੇ ਵਾਲੀ ਕੁਆਲਿਟੀ ਆਉਂਦੀ ਹੈ, ਸੋ ਉਹਨੂੰ ਸੈਮੀ ਕਰੇਪ ਬੋਲਦੇ ਹਾਂ। ਔਰ ਸੈਮੀ ਕਰੇਪ ਦਾ ਇਹ ਮਤਲਬ ਨਹੀਂ ਹੈਗਾ ਕਿ ਅਸੀਂ ਬਹੁਤ ਡਲ ਕਰੇਪ ਲਾਉਂਦੇ ਹਾਂ, ਅਸੀਂ ਸਭ ਤੋਂ ਫਾਈਨ ਕੁਆਲਿਟੀ ਦੀ ਜਿਹੜੀ ਕਰੇਪ ਹੈਗੀ ਆ ਉਹ ਯੂਜ਼ ਕਰਦੇ ਹਾਂ। ਸੋ ਇਹ ਹੈਗਾ ਜੀ ਜਾਰਜਟ ਦੇ ਉੱਪਰ ਆਰੀ ਵਰਕ ਦਾ ਕੰਮ ਆ, ਬਹੁਤ ਹੀ ਬਰੀਕ ਗੋਲਡਨ ਤਿੱਲੇ ਨਾਲ ਹੋਇਆ ਹੋਇਆ ਵਰਕ ਹੈ। ਔਰ ਇਸ ਤਰ੍ਹਾਂ ਇਹਦੇ ਬਾਜੂ ਤੇ ਡਿਜ਼ਾਈਨ ਹੈ, ਇਸ ਤਰ੍ਹਾਂ ਇਹਦੇ ਡਬਲ ਕੀਤੇ ਹੋਏ ਆ। ਸੋ ਇਹਦਾ ਦੁਪੱਟਾ ਜਿਹੜਾ ਜੀ ਕਾਫੀ ਹੈਵੀ ਹੈ। ਔਰਗੈਂਜ਼ਾ ਦਾ ਦੁਪੱਟਾ ਹੈਗਾ, ਕਾਫੀ ਹੈਵੀ ਬਣਿਆ ਹੋਇਆ। ਸੋ ਇਸ ਤਰ੍ਹਾਂ ਫੋਰ ਸਾਈਡ ਜਿਹੜਾ ਜਿਹੜਾ ਇਹਦੇ ਵਰਕ ਕੀਤਾ ਹੋਇਆ ਇਸ ਤਰ੍ਹਾਂ। ਸੋ ਇਹ ਸਾਰੇ ਦੇ ਵਿੱਚ ਜਿਹੜਾ ਸੈਂਟਰ ਪੈਨਲ ਬਣਦਾ ਹੈਗਾ, ਇਸ ਤਰ੍ਹਾਂ ਇਹਦੇ ਵਿੱਚ ਗੋਟੇ ਔਰ ਆਰੀ ਦਾ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਮਸਟਰਡ ਸ਼ੇਡ ਬਣਿਆ ਹੋਇਆ ਜੀ। ਇਹਦੀ ਬਾਟਮ ਦੇ ਵਿੱਚ ਆਪਾਂ ਇਸ ਤਰ੍ਹਾਂ ਬਾਟਮ ਨੂੰ ਪਿੰਟੈਕਸ ਦੇ ਕੇ, ਗੋਲਡਨ ਲੇਸ ਦੇ ਕੇ ਫਿਨਿਸ਼ ਕੀਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਲੱਗਦਾ। ਬਾਕੀ ਅਸੀਂ ਜੀ ਸਟ੍ਰੇਟ ਬਾਟਮ ਦੇ ਵਿੱਚ ਬਣਾਉਣੇ ਆ ਡਿਜ਼ਾਈਨ। ਜਿਹੜੀ ਪੌਂਚੇ ਵਾਲੀ ਸਲਵਾਰ ਹੁੰਦੀ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਇਹ ਹੈਵੀ ਹੋ ਜਾਂਦੀ ਹੈ, ਸੋ ਇੰਨਾ ਵਧੀਆ ਨਹੀਂ ਲੱਗਦਾ। ਅਗਰ ਤੁਸੀਂ ਬਣਾਉਣਾ ਤਾਂ ਸਟ੍ਰੇਟ ਬਾਟਮ ਦੇ ਵਿੱਚ ਟਰਾਈ ਕਰ ਸਕਦੇ ਹੋ ਜੀ। ਸੋ ਇਹ ਹੈਗਾ ਜੀ ਆਪਣਾ ਮੋਸਟ ਫੇਵਰੇਟ ਜਿਹੜਾ ਸੂਟ ਹੈ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਬਹੁਤ ਜ਼ਿਆਦਾ ਸੂਟ ਆ ਜਿਹੜੇ ਇਹ ਬਣਾ ਕੇ ਭੇਜ ਚੁੱਕੇ ਆ। ਔਰ ਕਈ ਵਾਰ ਤਾਂ ਕੀ ਹੁੰਦਾ ਕਿ ਅਸੀਂ ਸੇਮ ਜਿਹੜੇ ਵਰਕ ਹੁੰਦੇ ਆ, ਸੇਮ ਕਲਰ ਹੁੰਦੇ ਆ, ਸੋ ਉਹਦੀ ਵੀਡੀਓ ਵੀ ਨਹੀਂ ਬਣਾਉਂਦੇ, ਕਿਉਂਕਿ ਕਾਫੀ ਵਾਰ ਅਸੀਂ ਜਿਹੜੇ ਅਪਲੋਡ ਕਰ ਚੁੱਕੇ ਹਾਂ। ਸੋ ਇਹ ਦੇਖੋ ਜੀ, ਇਹ ਇਸ ਤਰ੍ਹਾਂ ਡਿਜ਼ਾਈਨਿੰਗ ਹੈ ਉੱਪਰ ਤੱਕ। ਇਹਨੂੰ ਬਹੁਤ ਵਾਰ ਸਾਰੇ ਮੈਨੂੰ ਕਹਿੰਦੇ ਹੈਗੇ ਕਿ ਬਹੁਤ ਕਾਪੀ ਵੀ ਕੀਤਾ ਹੋਇਆ ਡਿਜ਼ਾਈਨ ਹੈ, ਪਰ ਜੋ ਅਸੀਂ ਬਣਾਉਣੇ ਆ ਸੋ ਬਹੁਤ ਹੀ ਡਿਫਰੈਂਟ ਔਰ ਇਹ ਐਲੀਗੈਂਟ ਜਿਹਾ ਸੂਟ ਬਣਦਾ ਹੈਗਾ। ਸੋ ਇਹ ਜਿਹੜਾ ਬੈਕ ਤੇ ਕੱਟ ਵਰਕ ਹੈਗਾ ਜੀ, ਇਸ ਤਰ੍ਹਾਂ ਦੀ ਪੋਟਲੀ ਦੇ ਕੇ ਇਹਨੂੰ ਇਸ ਤਰ੍ਹਾਂ ਫਿਨਿਸ਼ ਕੀਤਾ ਹੋਇਆ। ਨੀਚੇ ਹੈ ਜਿਹੜਾ ਇਸ ਤਰ੍ਹਾਂ ਸਕਾਈ ਕਲਰ ਦੀ ਅਸੀਂ ਪੱਟੀ ਲਗਾ ਕੇ ਇਹਨੂੰ ਫਿਨਿਸ਼ ਕਰਦੇ ਹਾਂ। ਸੋ ਇਹਦੇ ਬਾਟਮ ਦੇ ਸਟ੍ਰੇਟ ਦੇ ਉੱਪਰ ਵੀ ਇਸ ਤਰ੍ਹਾਂ ਵਰਕ ਹੈਗਾ ਜੀ। ਸੋ ਇਹ ਬਹੁਤ ਹੀ ਪਿਆਰਾ ਲੱਗਦਾ। ਇਸ ਤਰ੍ਹਾਂ ਇਹਦੇ ਜਿਹੜਾ ਦੁਪੱਟੇ ਤੇ ਵਰਕ ਹੈਗਾ, ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਇਹ ਜਿਹੜੇ ਫਲਾਰ ਆ ਜਾਂਦੇ ਆ, ਸੈਂਟਰ 'ਚ ਵੀ ਫਿਰ ਫਲਾਰ ਆ ਜਾਂਦੇ ਆ। ਅਸੀਂ ਸਾਰੇ ਦੁਪੱਟੇ ਦੇ ਵਿੱਚ ਫੋਰ ਸਾਈਡ ਕੱਟ ਵਰਕ ਔਰ ਵਿੱਚ ਜਿਹੜੇ ਫਲਾਰ ਦਿੱਤੇ ਹੋਏ ਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਜਿਹੜਾ ਪੀਸ ਬਣ ਕੇ ਰੈਡੀ ਹੁੰਦਾ। ਔਰ ਨੈਕਸਟ ਸੂਟ ਹੈਗਾ ਜੀ ਬਿਲਕੁਲ ਆਫ ਵਾਈਟ ਸ਼ੇਡ ਤੇ। ਸੋ ਇਹਨੂੰ ਤੁਸੀਂ ਕਰੀਮ ਕਲਰ ਵੀ ਨਹੀਂ ਕਹਿ ਸਕਦੇ, ਆਫ ਵਾਈਟ ਸ਼ੇਡ ਹੈ ਇਹ। ਸੋ ਇਸ ਤਰ੍ਹਾਂ ਇਹ ਜਿਹੜੀ ਫਲਾਰ ਹੈਗੀ ਆ, ਉੱਪਰ ਤੱਕ ਫਲਾਰ ਆਉਂਦੇ ਹੈਗੇ ਸ਼ਰਟ ਦੇ ਵਿੱਚ, ਬਾਜੂ ਤੇ ਵੀ ਇਸੇ ਤਰ੍ਹਾਂ ਦਾ ਫਲਾਰ ਹੈਗਾ ਜੀ ਇਸ ਤਰ੍ਹਾਂ। ਔਰ ਇਹਦਾ ਦੁਪੱਟਾ ਵੀ ਕਾਫੀ ਹੈਵੀ ਹੈ। ਸੋ ਇਹਦੀ ਵੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਜਦੋਂ ਤੁਸੀਂ ਵੀਅਰ ਕਰਦੇ ਹੋ ਇਹ। ਇਸ ਤਰ੍ਹਾਂ ਇਹ ਫੋਰ ਸਾਈਡ ਕੱਟ ਵਰਕ, ਤਿੰਨ ਤਿੰਨ ਫਲਾਰ ਦਿੱਤੇ ਹੋਏ ਹੈ ਜੀ ਇਹ। ਦੂਸਰੀ ਸਾਈਡ ਵੀ ਪੱਲੇ ਦੇ ਉੱਪਰ ਤਿੰਨ ਫਲਾਰ ਹੈ। ਸਾਰੇ ਦੁਪੱਟੇ ਦੇ ਵਿੱਚ ਹੈ ਜਿਹੜਾ ਸਿੱਪੀ ਦੀਆਂ ਲਾਈਨਸ ਹੈ। ਸੋ ਇਹ ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਸੋਬਰ ਸਟਾਈਲਿਸ਼ ਜਿਹੜਾ ਲਾਈਟ ਕਲਰ ਕੰਬੀਨੇਸ਼ਨ ਦੇ ਵਿੱਚ ਹੈ ਜਿਹੜਾ ਸੂਟ ਬਣਦਾ ਹੈਗਾ, ਇਹ ਦੇਖ ਸਕਦੇ ਹੋ ਤੁਸੀਂ। ਇਹ ਵਿੱਚ hand work plus machine embroidery ਕੀਤੀ ਹੋਈ ਹੈ। ਸੋ ਨੈਕਸਟ ਹੈਗਾ ਜੀ ਜਾਰਜਟ ਦੇ ਉੱਪਰ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਇਹਦੇ ਨੀਚੇ ਕੱਟ ਵਰਕ ਕੀਤਾ ਹੋਇਆ, ਸਾਈਡਸ ਤੇ ਦੋ ਫਲਾਰ ਆਉਂਦੇ ਆ। ਇਹ ਥੋੜੇ ਹਿੱਪ ਤੋਂ ਉੱਪਰ ਤੁਹਾਡੇ ਫਲਾਰ ਆਉਣਗੇ, ਉੱਪਰ ਤੁਸੀਂ ਕਲਾ ਕੱਢ ਕੇ ਪੋਟਲੀ ਦੇ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਨੀਚੇ ਜਿਹੜਾ ਕੱਟ ਵਰਕ ਹੁੰਦਾ, ਬਾਜੂ ਤੇ ਵੀ ਇਹਦੇ ਇਸ ਤਰ੍ਹਾਂ ਡਿਜ਼ਾਈਨਿੰਗ ਹੈ ਜੀ। ਔਰ ਇਹਦੇ ਨਾਲ ਅਸੀਂ ਦੁਪੱਟਾ ਜਿਹੜਾ ਟਾਈ ਡਾਈ ਕਰਕੇ ਲੇਸਿਸ ਦਿੱਤੀਆਂ ਹੋਈਆਂ। ਸੋ ਅਸੀਂ ਕਾਟਨ ਦੇ ਨਾਲ ਸੁਪਰ ਨੈਟ ਦਾ ਦੁਪੱਟਾ ਲਾਉਂਦੇ ਹਾਂ ਜੀ, ਟੈਬੀ ਦਾ ਲਾਈਨਸ ਵਾਲਾ ਦੁਪੱਟਾ ਲਾਉਂਦੇ ਹਾਂ, ਕਿਉਂਕਿ ਕਾਫੀ ਆਪਸ਼ਨਸ ਆ ਜਾਂਦੀਆਂ ਜਿਵੇਂ ਜਾਰਜਟ ਦੇ ਹਲਕੇ ਫੁਲਕੇ ਸੂਟਸ ਨਾਲ। ਸੋ ਉਸ ਤਰ੍ਹਾਂ ਦੇ ਅਸੀਂ ਦੁਪੱਟੇ ਲਗਾਉਂਦੇ ਹਾਂ। ਜੇ ਤੁਸੀਂ ਔਰਗੈਂਜ਼ਾ ਚਾਹੋਗੇ, ਔਰਗੈਂਜ਼ਾ ਅਸੀਂ ਪਿਓਰ ਹੀ ਲਗਾਉਂਦੇ ਹਾਂ, ਚਨੌਨ ਅਸੀਂ ਪਿਓਰ ਹੀ ਲਗਾਉਂਦੇ ਹਾਂ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਆਂ ਨਵੀਆਂ ਜਿਹੜੀਆਂ ਕਲੈਕਸ਼ਨ ਆ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ, ਔਰ ਆਪਣੀ ਇੰਸਟਾ ਦੀ ਆਈਡੀ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਹੋਊਗੀ, ਤੁਸੀਂ ਉੱਥੇ ਜਾ ਕੇ ਆਪਣੇ ਇੰਸਟਾ ਦੇ ਪੇਜ ਨੂੰ ਫੋਲੋ ਕਰ ਸਕਦੇ ਹੋ, ਜੋ ਕਿ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਹੈ। ਕਈ ਵਾਰ ਕਿਸੇ ਦਾ ਵੀਡੀਓ ਦੇਖਣ ਦਾ ਟਾਈਮ ਨਹੀਂ ਹੁੰਦਾ, ਤਾਂ ਸੋ ਅਸੀਂ ਉਹਨਾਂ ਲਈ ਇੰਸਟਾ ਤੇ ਡੇਲੀ ਅਪਲੋਡ ਕਰਦੇ ਹਾਂ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਹਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.